ਇੱਥੇ ਗਲੀਆਂ ਦੀ ਸਾਡੀ ਇੰਨੀ ਸਮੱਸਿਆ ਹੋਈ ਪਈ ਆ ਨਾ, ਸੀਵਰੇਜ ਸਾਰੇ ਨੰਗੇ ਪਏ ਆ।
ਇਹ ਮੇਨ ਰੋਡ ਇੰਨਾ ਮਾੜਾ ਵਾ ਜੀ, ਜੇ ਕਿਤੇ ਮੀਂਹ ਪੈ ਜਾਵੇ, ਤੁਸੀਂ ਇਹ ਤੋਂ ਗੱਡੀ ਲੈ ਕੇ ਤਾਂ ਬਹੁਤ ਵੱਡੀ ਗੱਲ ਹੈ, ਲੰਘ ਜਾਓਗੇ, ਤੁਰ ਕੇ ਨਹੀਂ ਲੰਘ ਸਕਦੇ।
ਤੇ ਅਸੀਂ ਹਰ ਵੇਲੇ ਮਤਲਬ ਮਹੀਨੇ 'ਚ ਮੈਨੂੰ ਲੱਗਦਾ ਅੱਠ ਦਸ ਕੰਪਲੇਂਟਾਂ ਤਾਂ ਸਾਡੀਆਂ ਬਿਜਲੀ ਦੀਆਂ ਹੀ ਹੋਣੀਆਂ ਆ।
GBC UPDATE ਵੀ ਤੁਹਾਡਾ ਸਰ ਦਾ ਫਿਰ ਤੋਂ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਮੈਂ ਹਾਂ ਮਾਨੀ ਸ਼ਰਮਾ। ਅਸੀਂ ਇਸ ਟਾਈਮ ਨਿਊ ਫਤਿਹਗੜ੍ਹ ਵਿੱਚ ਆਏ ਹਾਂ, ਬਸੰਤ ਨਗਰ ਤੇ ਵਾਰਡ ਨੰਬਰ ਸੋਲਾਂ ਵਿੱਚ ਅਸੀਂ ਇਸ ਟਾਈਮ ਖੜੇ ਹਾਂ ਤੇ ਜਿੱਥੇ ਦੇ ਲੋਕ ਬਹੁਤ ਪਰੇਸ਼ਾਨ ਆ, ਗਲੀਆਂ ਸੜਕਾਂ ਤੋਂ ਲੈ ਕੇ ਬਹੁਤ ਪਰੇਸ਼ਾਨ ਹੈਗੇ ਆ। ਤੇ ਆਓ ਅਸੀਂ ਉਹਨਾਂ ਨਾਲ ਸਮੱਸਿਆ ਦਾ ਉਹਨਾਂ ਨੂੰ ਕੀ ਦਿੱਕਤ ਆਉਂਦੀ ਹੈ ਤੇ ਕੀ ਉਹਨਾਂ ਦੀ ਸਮੱਸਿਆ ਹੈਗੀ ਹੈ, ਤੇ ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਲੇ ਤੁਹਾਨੂੰ ਜਿਹੜੀਆਂ ਟੁੱਟੀਆਂ ਗਲੀਆਂ ਸੜਕਾਂ ਜਿਹੜੀਆਂ ਹੈਗੀਆਂ ਆ ਤੇ ਉਹਦੀ ਵੀ ਜਿਹੜੀ ਤੁਹਾਨੂੰ ਵਿੱਚ ਕੁਝ ਝਲਕੀਆਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਇਸ ਗਲੀ ਦਾ ਜਿਹੜਾ ਬਹੁਤ ਹੀ ਜ਼ਿਆਦਾ ਜਿਹੜਾ ਬੁਰਾ ਹਾਲ ਹੈ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਜਿਹੜੀ ਆਹ ਗਲੀ ਸਾਡੇ ਕੋਲ ਜਿਹੜੀ ਹੈਗੀ ਹੈ, ਇਹਦਾ ਜ਼ਰੂਰ ਇੱਕ ਝਲਕੀ ਜਿਹੜੀ ਆ ਦਿਖਾ ਦਿੱਤੀ ਜਾਵੇ ਜਰਾ। ਔਰ ਇਹ ਜਿਹੜੀ ਗਲੀ ਹੈ ਮੇਨ ਰਵਿਦਾਸ ਨਗਰ ਨੂੰ ਜਾਂਦੀ ਹੈ। ਸਾਡੇ ਨਾਲ ਮਹੱਲਾ ਨਿਵਾਸੀ ਵੀ ਜਿਹੜੇ ਸਾਡੇ ਨਾਲ ਜੁੜ ਗਏ ਆ ਤੇ ਆਓ ਅਸੀਂ ਉਹਨਾਂ ਨਾਲ ਵੀ ਜਿਹੜੀ ਜਿਹੜੀ ਆ ਮਹੱਲੇ ਦੀ ਕੀ ਸਮੱਸਿਆ, ਉਹਨੂੰ ਕੀ ਦਿੱਕਤ ਆਉਂਦੀ ਹੈ, ਅਸੀਂ ਉਹਨਾਂ ਨਾਲ ਜਿਹੜੀ ਗੱਲਬਾਤ ਕਰਦੇ ਆ। ਹਾਂਜੀ ਆਂਟੀ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪੂਨਮ ਸ਼ਰਮਾ, ਮੈਂ ਬਸੰਤ ਨਗਰ ਵਾਰਡ ਨੰਬਰ ਸੋਲਾਂ ਦੀ ਵਸਨੀਕ ਹਾਂ। ਸਾਡੇ ਮੁਹੱਲੇ ਵਿੱਚ ਕੋਈ ਆ ਕੇ ਪੁੱਛਦਾ ਨਹੀਂ। ਇੱਥੇ ਗਲੀਆਂ ਦੀ ਸਾਡੀ ਇੰਨੀ ਸਮੱਸਿਆ ਹੋਈ ਪਈ ਆ ਨਾ, ਸੀਵਰੇਜ ਸਾਰੇ ਨੰਗੇ ਪਏ ਆ, ਗਲੀਆਂ ਦੇ ਵਿੱਚ ਪਾਣੀ ਹਰ ਵੇਲੇ ਖੜਾ ਹੁੰਦਾ ਹੈ। ਜਿਹੜਾ ਆਂਦਾ ਹੈ ਉਹ ਦੇਖ ਕੇ ਚਲਾ ਜਾਂਦਾ ਹੈ, ਤਾਂ ਸਾਨੂੰ ਆ ਕੇ ਕੋਈ ਇਹ- ਇਹਦੀ ਕਰਦਾ ਕੇਅਰ ਨਹੀਂ ਕਰਦਾ ਹੈਗਾ।
ਤੁਸੀਂ ਕੋਈ ਸ਼ਿਕਾਇਤ ਵਗੈਰਾ ਵੀ ਕੀਤੀ ਕੋਈ ਰਾਤ?
ਬਹੁਤ ਵਾਰੀ ਅਸੀਂ ਸਾਰੇ ਮਹੱਲਾ ਇਕੱਠਾ ਹੋ ਹੋ ਕੇ ਸਾਰੇ ਕਿਤੇ ਜਾ ਚੁੱਕੇ ਆ। ਅਰੋੜਾ ਸਾਹਿਬ ਦੇ ਕੋਲ ਪਤਾ ਨਹੀਂ ਅਸੀਂ ਕਿੰਨੀ ਵਾਰੀ ਗਏ ਸੀ ਪਹਿਲਾਂ ਵੀ, ਉਸ ਤੋਂ ਬਾਅਦ ਕਮੇਟੀ ਵਿੱਚ ਵੀ ਜਾ ਜਾ ਕੇ ਅਸੀਂ ਕਿੰਨੀ ਵਾਰੀ ਜਾ ਆਏ ਆ, ਪਰ ਇਹ ਅ, ਜਿਹੜਾ ਮ- ਮਸਲਾ ਹੈ ਨਾ, ਇਹ ਹੱਲ ਨਹੀਂ ਹੋਇਆ ਹਾਲੇ ਤੱਕ।
ਤੇ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਕਹਿੰਦੇ ਆ ਵੀ ਚਲੋ ਅ, ਸਾਡਾ ਹੁਣ ਜਿਹੜਾ ਮਹੱਲਾ ਹੈ ਇਹਨੂੰ ਮਾੜਾ ਮੋਟਾ ਇਹਦੀ ਵੀ ਪੁੱਛਗਿੱਛ ਕੀਤੀ ਜਾਵੇ ਵੀ ਇਹਦਾ ਸੁਧਾਰ ਕੀਤਾ ਜਾਵੇ। ਲਾਈਟਾਂ ਲੂਟਾਂ ਦੇਖ ਲਓ, ਕੋਈ ਸਟਰੀਟ ਲਾਈਟ ਨਹੀਂ ਹੈਗੀ, ਕੋਈ ਇੱਥੇ ਖੰਭੇ ਨਹੀਂ ਹੈਗੇ। ਉਹ ਦੇਖੋ ਤਾਰ ਕਿੱਡੀ ਨੀਚੇ ਲਟਕਦੀ ਪਈ ਹੈ। ਨਿਆਣਿਆਂ ਨੂੰ ਮੈਂ ਆਪ ਉਹ ਦਿੱਤਾ ਉਹਨੂੰ ਪੋਲ ਜਿਹਾ ਬਣਾ ਕੇ ਉੱ- ਉੱਚੀ ਚੱਕੀ ਆ, ਕਿਉਂਕਿ ਨਿਆਣਿਆਂ ਨੂੰ ਉਹਦਾ ਕਰੰਟ ਲੱਗਣ ਦਾ ਵੀ ਖਤਰਾ ਸੀਗਾ।
ਤੇ ਤੁਹਾਨੂੰ ਕੀ ਕੀ ਸਮੱਸਿਆ ਜਿਹੜੀ ਤੁਹਾਨੂੰ?
ਸਮੱਸਿਆ ਸਾਨੂੰ ਇਹੀ ਆ ਵੀ ਸਾਡੀ ਜਿਹੜੀਆਂ ਗਲੀਆਂ ਨ- ਅਹ ਦੂਈਆਂ ਕੱਚੀਆਂ ਸੜਕਾਂ ਬਣਾਈਆਂ ਜਾਣ ਤੇ ਜਿਹੜੇ ਗਟਰਾਂ ਦੇ ਢੱਕਣ ਢੁੱਕਣ ਜਿਹੜੇ ਰੱਖੇ ਉਹ ਖਰਾਬ ਹੋਏ ਆ, ਉਹ ਠੀਕ ਕਰਕੇ ਜਾਣ।
ਕੀ ਦਿੱਕਤ ਆ ਰਹੀ ਤੁਹਾਨੂੰ ਜੀ?
ਭਾਈ ਇਹ ਸਾਨੂੰ ਇੱਥੇ ਅੱਠ ਦਸ ਸਾਲ ਰਹਿੰਦਿਆਂ ਨੂੰ ਹੋ ਗਏ ਵੀ ਆ ਦੇਖੋ ਸਾਡੇ ਬੱਚੇ ਲੰਘਦੇ ਮੋਟਰਸਾਈਕਲਾਂ ਤੇ, ਉਹ ਵੀ ਸਲਿੱਪ ਕਰਦੇ ਆ। ਔਰ ਰਸਤਾ ਲੰਘਣੇ ਨੂੰ ਹੈ ਹੀ ਨਹੀਂ ਕਿਸੇ ਪਾਸੇ ਵੀ। ਦੋ ਰਸਤੇ ਦੋਨੇ ਹੀ ਕੱਚੇ ਆ ਦੋਨੇ, ਔਰ ਸੜਕ ਰ- ਅੱਧ 'ਚ ਹੀ ਬੰਦ ਕਰ ਦਿੱਤੀ ਉਹਨਾਂ ਨੇ। ਸੀਵਰੇਜ ਪਏ ਆ ਇੱਧਰ, ਸਭ ਕੁਝ ਪਾਣੀ ਵੀ ਪਿਆ ਆ, ਸਾਡੀ ਸੜਕ ਨਹੀਂ ਬਣਾਉਂਦਾ ਕੋਈ ਵੀ।
ਠੀਕ।
ਐਮਸੀ ਨੂੰ ਵੋਟਾਂ, ਜਿਹੜੇ ਵੀ ਵੋਟਾਂ ਬ- ਜੇ ਖੜੇ ਹੁੰਦੇ ਉਹਨਾਂ ਨੂੰ ਸਾਰਿਆਂ ਨੂੰ ਵੋਟਾਂ ਅਸੀਂ ਪਾਉਂਦੇ ਆ ਤੇ ਸਾਨੂੰ ਸਾਡੀ ਸੜਕ ਕੋਈ ਵੀ ਨਹੀਂ ਬਣਾਉਂਦਾ। ਆਪਣਾ ਮਤਲਬ ਕੱਢ ਕੇ ਚੱਲ ਜਾਂਦੇ ਆ, ਬਾਅਦ ਚ ਸਾਨੂੰ ਕੋਈ ਪੁੱਛਦਾ ਹੀ ਨਹੀਂ।
ਠੀਕ।
ਹਾਂਜੀ।
ਹਾਂਜੀ ਹਾਂਜੀ ਸਰ, ਮੈਂ ਇੱਕ ਪੁਆਇੰਟ ਹੋਰ ਰੱਖਣਾ ਚਾਹੁੰਦੀ ਆ। ਸਾਡੇ ਨਾ ਮੁਹੱਲੇ ਵਿੱਚ ਥ੍ਰੀ ਫੇਸ ਦੀ ਲਾਈਟ ਨਹੀਂ ਹੈਗੀ, ਵੋਲਟੇਜ ਇੰਨੀ ਘੱਟ ਹੈ, ਲਾਈਟ ਗਈ ਰਹਿੰਦੀ ਤੇ ਜੋੜ ਪਤਾ ਨਹੀਂ ਮੈਨੂੰ ਲੱਗਦਾ ਅੱਠ ਦਸ ਜੋੜ ਹੋਣੇ ਜਿ- ਇੰਨੇ ਕੁ ਏਰੀਏ ਦੇ ਵਿੱਚ ਹੀ, ਜਿਹਦੇ ਕਰਕੇ ਨਾ ਲਾਈਟ ਆਂਦੀ ਨਹੀਂ, ਵੋਲਟੇਜ ਵੀ ਨਹੀਂ ਬਣਦੀ ਹੈਗੀ ਉਹਦੀ। ਤਾਂ ਲਾਈਟ ਕਦੀ ਕੋਈ ਜੋੜ ਛੁੱਟ ਜਾਂਦਾ, ਕਦੀ ਕੋਈ ਜੋੜ ਛੁੱਟ ਜਾਂਦਾ। ਤੇ ਅਸੀਂ ਹਰ ਵੇਲੇ ਮਤਲਬ ਮਹੀਨੇ 'ਚ ਮੈਨੂੰ ਲੱਗਦਾ ਅੱਠ ਦਸ ਕੰਪਲੇਂਟਾਂ ਤਾਂ ਸਾਡੀਆਂ ਬਿਜਲੀ ਦੀਆਂ ਹੀ ਹੋਣੀਆਂ ਆ। ਇਹ ਬਿਜਲੀ ਦਾ ਮਸਲਾ ਵੀ ਸਾਡਾ ਹੱਲ ਕੀਤਾ ਜਾਵੇ।
ਸਾਡਾ ਮਹੱਲਾ ਤਾਂ ਅ, ਪਿੰਡਾਂ ਨਾਲੋਂ ਵੀ ਭੈੜਾ ਆ। ਪਿੰਡਾਂ 'ਚ ਵੀ ਹਾਲੇ ਸਾਰੀਆਂ ਸੜਕਾਂ ਪੱਕੀਆਂ ਬਣੀਆਂ ਆ। ਸਾਡਾ ਦੇਖੋ ਕੋਈ ਕਹਿੰਦਾ ਨਹੀਂ ਕੋਈ ਸ਼ਹਿਰ 'ਚ ਆ। ਸਾਡਾ ਜੋ ਵੀ ਰਿਸ਼ਤੇਦਾਰ ਆਉਂਦਾ ਸਾਡੀ ਬੇਇੱਜ਼ਤੀ ਕਰਦੇ ਕਿ ਤੁਸੀਂ ਕਿੱਥੇ ਬਣਾ ਬਣਾ ਕੇ ਬਹਿ ਗਏ ਮਕਾਨ।
ਇੰਨਾ ਇੰਨਾ ਪੈਸਾ ਲਾ ਕੇ ਅਸੀਂ ਉੱਦਾਂ ਹੀ ਬੇਇੱਜ਼ਤੀ ਇੱਥੇ ਕਰਵਾਉਂਦੇ ਹਾਂ। ਸਾਡੇ ਬੱਚੇ ਵੀ ਸੜਕਾਂ ਤੇ ਡਿੱਗਦੇ ਆ, ਮੋ- ਮੋਟਰਸਾਈਕਲ ਸਲਿੱਪ ਕਰਦੇ ਆ।
ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਮੁਹੱਲਾ ਨਿਵਾਸੀ ਕਹਿ ਰਹੇ ਆ ਕਿ ਅਸੀਂ ਇੱਥੋਂ ਸਾਡੇ ਬੱਚੇ ਵੀ ਜਿਹੜੇ ਮੋਟਰਸਾਈਕਲ ਤੋਂ ਸਲਿੱਪ ਕਰ ਜਾਂਦੇ ਆ ਤੇ ਅਸੀਂ ਇੱਥੇ ਕਿੱਥੇ ਅਸੀਂ ਇੱਥੇ ਆ ਕੇ ਜਿਹੜਾ ਵਾ ਉਹਨਾਂ ਨੇ ਮਕਾਨ ਅਸੀਂ ਲੈ ਲਿੱਤਾ, ਸਾਡੇ ਰਿਸ਼ਤੇਦਾਰ ਵੀ ਜਿਹੜੇ ਸਾਡੇ ਆ ਇੱਥੇ ਆ ਕੇ ਸਾਡੀ ਬੇਇੱਜ਼ਤੀ ਕਰਦੇ ਆ।
ਦਸ ਸਾਲ ਤੋਂ ਉੱਪਰ ਹੋ ਗਏ ਦੇ- ਰਹਿੰਦਿਆਂ ਨੂੰ। ਇੱਥੇ ਤੱਕ ਗਲੀ ਬਣੀ, ਇੱਥੋਂ ਲੈ ਕੇ ਰਵਿਦਾਸ ਨਗਰ ਤੱਕ ਹੈਗਾ ਮੇਨ ਰੋਡ। ਇਹ ਮੇਨ ਰੋਡ ਇੰਨਾ ਮਾੜਾ ਵਾ ਜੀ, ਜੇ ਕਿਤੇ ਮੀਂਹ ਪੈ ਜਾਵੇ ਤੁਸੀਂ ਇੱਥੋਂ ਗੱਡੀ ਲੈ ਕੇ ਤਾਂ ਬਹੁਤ ਵੱਡੀ ਗੱਲ ਹੈ, ਲੰਘ ਜਾਓਗੇ, ਤੁਰ ਕੇ ਨਹੀਂ ਲੰਘ ਸਕਦੇ। ਇਹ ਮੇਰਾ ਖੁਦ ਦਾ ਬੇਟਾ ਵਾ ਜਿਹੜਾ ਇੱਥੇ ਆਉਣ ਦੇ ਕਰਕੇ ਕਈ ਵਾਰੀ ਇਹਦੇ ਚੋਟ ਲੱਗੀ ਹੈ, ਕਦੀ ਸਿਰ ਤੇ ਲੱਗਦੀ ਹੈ, ਕਦੀ ਸਿਰ ਤੇ ਸਿਰ ਤੇ ਵੀ ਲੱਗਦੀ ਹੈ, ਲੱਤਾਂ ਤੇ ਵੀ ਲੱਗਦੀ ਹੈ ਜੀ। ਇੱਥੇ ਕਈ ਵਾਰੀ ਐਮਸੀ ਕੋ ਵੀ ਗਏ ਆ, ਐਮਐਲਏ ਕੋ ਗਏ, ਕੋਈ ਆਂਦੇ ਆ ਜਾਈਦਾ, ਕਹਿੰਦੇ ਜੀ ਕੋਈ ਗੱਲ ਨਹੀਂ, ਹੋ ਜਾਊਗਾ ਹੋ ਜਾਊਗਾ ਜੀ। ਬਾਅਦ ਚੋਂ ਆ ਕੇ ਇੱਥੇ ਕੋਈ ਵੀ ਨਹੀਂ ਪੁੱਛਦਾ ਜੀ। ਇੱਥੇ ਇੰਨਾ ਮਾੜਾ ਹਾਲ ਆ ਜੋ ਮੱਛਰ ਦਾ ਰਹੇ ਰੱਬ ਦਾ ਨਾਮ ਆ, ਕੋਈ ਵੀ ਕਿਸੇ ਟਾਈਮ ਵੀ ਤੇ ਬਿਮਾਰ ਹੋ ਜਾਵੇ ਜਾਂ ਕੋਈ ਪ੍ਰੋਬਲਮ ਪੈ ਜੇ, ਰਾਤ ਦੇ ਟਾਈਮ ਮੀਂਹ ਦੇ ਵਿੱਚ ਹਸਪੀਟਲ ਤੱਕ ਨਹੀਂ ਜਾ ਸਕਦਾ। ਇੱਥੇ ਕੱਲ ਪਰਸੋਂ ਦੀ ਗੱਲ ਹੈ, ਇੱਕ ਬੱਚਾ ਸਾਈਕਲ ਲੈ ਕੇ ਜਾ ਰਿਹਾ ਸੀਗਾ, ਉਹਦੇ ਨਾਲ ਉਹਦੀ ਮਾਤਾ ਵੀ ਸੀਗੇ, ਉਹ ਡਿੱਗੇ, ਇੰਨਾ ਬੁਰਾ ਡਿੱਗੇ, ਬੱਚੇ ਦੇ ਵੀ ਸੱਟ ਲੱਗੀ, ਉਹਦੇ ਮਾਤਾ ਦੇ ਵੀ ਸੱਟ ਲੱਗੀ ਜੀ। ਉਹਨਾਂ ਨੂੰ ਇੱਥੋਂ ਲੈ ਕੇ ਜਾਣ ਨੂੰ ਵੀ ਲੋਕੀ ਉਹ ਪਾਣੀ ਵਿੱਚ ਉਤਰਨ ਨੂੰ ਨਹੀਂ ਤਿਆਰ ਸੀਗੇ, ਇੰਨਾ ਇੱਥੇ ਮਾੜਾ ਹਾਲ ਆ। ਜੇ ਇਹਦਾ ਏਰੀਆ ਕਹਿ ਦਈਏ ਨਾ, ਇੱਕ ਪਿੰਡਾਂ ਦਾ ਏਰੀਆ ਦੇਖੋ ਬੜਾ ਸੋਹਣਾ ਲੱਗਦਾ ਦੇਖਣ ਨੂੰ। ਇਹ ਪਿੰਡ, ਇਹ ਸ਼ਹਿਰ ਵਿੱਚ ਆ, ਐਮਸੀ ਏਰੀਆ ਵਾ, ਸ਼ਹਿਰ ਵਿੱਚ ਤਾਂ ਇਹ ਪਿੰਡਾਂ ਨਾਲੋਂ ਵੀ ਗਿਆ ਗੁਜ਼ਰਿਆ ਵਾ। ਇੱਥੇ ਇੱਕ ਮੱਛਰਾਂ ਦਾ, ਪਾਣੀ ਦਾ, ਗਾਰੇ ਦਾ, ਇੱਕ ਇੱਧਰ ਹੱਡਾ ਰੋੜੀ ਹੈ ਜੀ, ਉਹਦੀ ਸਮੈਲ ਦਾ ਇਹਦਾ ਬਹੁਤ ਬੁਰਾ ਹਾਲ ਆ। ਤੇ ਆਉਣ ਵਾਲੇ ਸਮੇਂ ਤੇ ਮੈਂ ਕਹਿੰਦਾ ਇੱਦਾਂ ਇੱਦਾਂ ਦੀਆਂ ਇੱਥੇ ਬਿਮਾਰੀਆਂ ਲੱਗਣੀਆਂ ਜਿਹਦਾ ਮੇਰੇ ਖਿਆਲ ਨਾਲ ਲੱਗਦਾ ਨਹੀਂ ਕੋਈ ਹੱਲ ਹੋਊਗਾ ਇਹਦਾ।
ਮੁਹੱਲਾ ਨਿਵਾਸੀ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਹੈ ਇਸ ਗਲੀ ਤੋਂ, ਇਸ ਮੁਹੱਲੇ ਤੋਂ, ਵਿੱਚ ਬਹੁਤ ਜ਼ਿਆਦਾ ਡੇਂਗੂ ਦਾ ਵੀ ਜਿਹੜਾ ਖਤਰਾ ਖਤਰਾ ਇੱਥੇ ਪਨਪ ਰਿਹਾ ਆ। ਇੱਕ ਆ ਬਾਈਕ ਸਵਾਰ ਹੈ, ਇਹਨੂੰ ਵੀ ਦਿੱਕਤ ਲੰਘਣ ਦੀ, ਕਿਉਂਕਿ ਗੱਬੇ ਚਿੱਕੜ ਬਹੁਤ ਜ਼ਿਆਦਾ ਆ ਤੇ ਲੰਘਣਾ ਇਹਲੇ ਵੀ ਬਹੁਤ ਦਿੱਕਤ ਵਾਲੀ ਕੰਮ ਕੰਮ ਹੈ। ਉਹ ਵੀ ਕਹਿ ਰਹੇ ਆ, ਉਹ ਵੀ ਕੋਈ ਪਾਰਸਲ ਦੇਣ ਵਾਸਤੇ ਆਏ ਆ ਤੇ ਉਹ ਵੀ ਅੱਗੇ ਜਿਹੜਾ ਨਹੀਂ ਜਾ ਰਹੇ, ਉਹ ਚਿੱਕੜ ਕਰਕੇ ਉਹ ਉਹਨਾਂ ਦਾ ਬਾਈਕ ਜਿਹੜਾ ਆ ਪਿੱਛੇ ਉਹਨਾਂ ਨੇ ਰੋਕ ਲਿਆ ਆ।